ਮੇਰੇ ਨਾਲ ਨੇ Canada Consumer Credit Assistance ਦੇ CEO Jasbir Singh Hundal. ਤੁਹਾਡੇ ਅਨਸਿਕਿਉਰਡ ਕਰਜ਼ੇ ਜੇ ਵੱਧ ਚੜ ਜਾਂਦੇ ਨੇ, ਉਹਦੀ ਦੇਖ ਰੇਖ ਕਿੱਦਾਂ ਕਰਨੀ ਆ, ਸਾਡੇ ਨਾਲ ਨੇ ਹੁੰਦਲ ਸਾਹਿਬ। ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ, welcome.
ਧੰਨਵਾਦ ਛੀਨਾ ਸਾਹਿਬ, ਤੁਹਾਨੂੰ ਤੇ ਪ੍ਰੋਗਰਾਮ ਸੁਣ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹੁੰਦਲ ਸਾਹਿਬ। ਕੱਲ ਮਹਿੰਗਾਈ ਦਰ ਦੀ ਰਿਪੋਰਟ ਆਈ ਆ, ਮਹਿੰਗਾਈ ਉੱਥੇ ਰਹੀ ਆ, ਪਰ ਕੋਰ ਇਨਫਲੇਸ਼ਨ ਕਹਿੰਦੇ ਕਾਫੀ ਵੱਧ ਨਿਕਲੀ ਆ। ਬੈਂਕ ਆਫ ਕੈਨੇਡਾ ਮਾਹਰ ਮੰਨਦੇ ਨੇ ਕਿ ਅਗਲੇ ਮਹੀਨੇ ਦੇ ਅਖੀਰ ਚ ਇੰਟਰਸਟ ਰੇਟ 'ਚ ਕੋਈ ਕੱਟ ਨਹੀਂ ਕਰੇਗਾ, ਤੀਜੀ ਵਾਰੀ ਨਹੀਂ ਇੰਟਰਸਟ ਰੇਟ ਸੁੱਟੇਗਾ। ਆਮ ਕੰਜ਼ਿਊਮਰ ਕਿੰਨੀ ਕੁ ਆਸ ਰੱਖਦਾ ਆ, ਕਿੰਨਾ ਕੁ ਨੁਕਸਾਨ ਹੋਏਗਾ ਲੋਕਾਂ ਦਾ ਜੇ ਇੰਟਰਸਟ ਰੇਟ 'ਚ ਗਿਰਾਵਟ ਨਹੀਂ ਆਉਂਦੀ ਤਾਂ?
ਦੇਖੋ ਜੀ ਛੀਨਾ ਸਾਹਿਬ, ਲੋਕ ਤਾਂ ਇਸੇ ਆਸ ਤੇ ਬੈਠੇ ਸਨ ਕਿ ਸਰਕਾਰ ਬਦਲੂਗੀ ਤੇ ਇੰਟਰਸਟ ਰੇਟ ਘਟਣਗੇ, ਜਾਂ ਜਿਵੇਂ ਬੈਂਕ ਆਫ ਕੈਨੇਡਾ ਦੇ ਗਵਰਨਰ ਨੇ ਪਹਿਲਾਂ ਐਲਾਨ ਕੀਤਾ ਸੀਗਾ ਵੀ ਅਸੀਂ ਸਾਲ ਦੇ ਐਂਡ ਤੱਕ ਜਿਹੜਾ ਜੀ ਇੰਟਰਸਟ ਰੇਟ 1% ਹੋਰ ਘਟਾ ਦਿਆਂਗੇ, ਹਾਂ 25 ਦੇ ਵਿੱਚ ਵਿੱਚ।
ਹੂੰ ਹੂੰ
ਤੇ ਇਹ ਕੋਈ ਦੁਹਰਾਵਾ ਨਹੀਂਗਾ ਵੀ ਜਦੋਂ ਬੈਂਕ ਆਫ ਕੈਨੇਡਾ the governor ਇਸ ਗੱਲ ਤੋਂ ਦੂਜੀ ਵਾਰ ਮੁੱਕਰ ਰਿਹਾ ਵੀ ਪਹਿਲਾਂ ਜਦੋਂ ਇੰਟਰਸਟ ਰੇਟ ਵਧਾਉਣ ਦੀ ਗੱਲ ਸੀਗੀ ਉਦੋਂ ਵੀ ਇਹਨਾਂ ਨੇ ਇਹ ਗੱਲ ਕਹੀ ਸੀ ਵੀ ਅਸੀਂ 23 ਤੱਕ ਇੰਟਰਸਟ ਰੇਟ ਵਧਾਵਾਂਗੇ ਹੀ ਨਹੀਂ, ਤੇ ਮੁੜ ਕੇ ਸਾਲ ਦੇ ਵਿੱਚ 6 ਵਾਰਾਂ ਇੰਟਰਸਟ ਰੇਟ ਵਧਾਤੇ ਸੀਗੇ, ਤੇ ਹੁਣ ਇਹ ਗੱਲ ਕਹਿ ਕੇ ਮੁੱਕਰ ਰਹੇ ਨੇ ਵੀ ਅਸੀਂ ਘਟਾਵਾਂਗੇ ਤੇ ਘਟਾ ਨਹੀਂ ਰਹੇ।
ਹੂੰ ਜੀ
ਵੇਖੋ, ਇਹ ਕੋਈ ਦੁਹਰਾਵਾ ਨਹੀਂਗਾ, ਪਰ ਲੋਕਾਂ ਤੇ ਤਾਂ ਇੱਥੇ ਬੈਡਲੀ ਇਫੈਕਟ ਹੋਊਗਾ, ਕਿਉਂਕਿ ਲੋਕ ਇਹ ਸੋਚ ਰਹੇ ਸੀਗੇ ਵੀ ਵੇਖੋ ਵਿਆਜ ਘੱਟ ਜਾਣੇ ਨੇ ਤੇ ਵੀ can survive, ਵੀ ਜਿਹੜੇ ਲੋਕਾਂ ਨੇ ਕਰਜ਼ੇ ਲਏ ਹੋਏ ਨੇ ਉਹਨਾਂ ਦੀਆਂ ਕਿਸ਼ਤਾਂ ਘੱਟ ਜਾਣਗੀਆਂ, ਜਿਹੜੇ ਲੋਕਾਂ ਨੇ ਮੌਰਗੇਜਾਂ ਨੇ ਉਹਨਾਂ ਦੀਆਂ ਕਿਸ਼ਤਾਂ ਘੱਟ ਜਾਣਗੀਆਂ, ਪਰ ਮੈਨੂੰ ਲੱਗਦਾ ਨਹੀਂ ਵੀ ਲੋਕਾਂ ਨੂੰ ਕੋਈ ਰਿਲੀਫ ਮਿਲੇ।
ਹੂੰ ਹੂੰ ਜੀ। ਤੇ ਹੁੰਦਲ ਸਾਹਿਬ, ਜਿਹੜੇ ਲੋਕ ਫਿਰ ਇਸ ਵਕਤ ਬਿਲਕੁਲ ਨੈਕ ਟੂ ਨੈਕ ਨੇ, ਉਹਨਾਂ ਲਈ ਆਪਾਂ ਕਿੱਦਾਂ ਹੈਲਪ ਕਰ ਸਕਦੇ ਹਾਂ? ਥੋੜਾ ਬਰੀਫ ਰੱਖਿਓ ਜੀ।
ਦੇਖੋ ਜੀ, ਕਾਨੂੰਨ ਆ ਕੈਨੇਡਾ ਦਾ, ਜਿਸ ਕਾਨੂੰਨ ਦੇ ਤਹਿਤ ਜੇ ਕੋਈ ਵੀ ਭੈਣ ਭਰਾ ਕਰਜ਼ੇ ਦੀ ਮੁਸੀਬਤ ਦੇ ਵਿੱਚ ਫਸਿਆ ਹੋਇਆ, ਕਰਜ਼ੇ ਉਹਨਾਂ ਦੇ ਪਰਸਨਲ ਨੇ, ਕਰਜ਼ੇ ਉਹਨਾਂ ਦੇ ਬਿਜ਼ਨਸ ਦੇ ਨੇ, ਰੈਵਨਿਊ ਕੈਨੇਡਾ ਦੇ ਪੈਸੇ ਦੇਣ ਵਾਲੇ ਨੇ, ਜੱਜਮੈਂਟ ਹੋਈ ਆ ਪੈਸਿਆਂ ਸੰਬੰਧੀ ਕੋਰਟ ਵੱਲੋਂ, ਕਿਸੇ ਦੀ ਪੇ ਗਾਰਨਿਸ਼ ਹੋ ਰਹੀ ਆ, ਅਕਾਊਂਟ ਗਾਰਨਿਸ਼ ਹੋਏ ਹੋਏ ਨੇ, ਯਾਨੀ ਕਿ ਕਿਸੇ ਵੀ ਪ੍ਰਕਾਰ ਦਾ ਕਰਜ਼ਾ ਦੇਣ ਵਾਲਾ ਤੇ ਭੈਣ ਭਰਾਵਾਂ ਨੂੰ ਲੱਗਦਾ ਕਿ ਉਹਨਾਂ ਕੋਲ ਨਹੀਂ ਮੈਨੇਜ ਹੋ ਸਕਦਾ ਜਾਂ ਇਹ ਪੈਸੇ ਵਾਪਸ ਨਹੀਂ ਕੀਤੇ ਜਾ ਸਕਦੇ, ਤੇ ਉਹ ਕਰਜ਼ੇ ਜਿਹੜੇ ਆ ਜੀ ਉਸ ਕਾਨੂੰਨ ਦੇ ਤਹਿਤ ਮਾਫ ਕਰਵਾਏ ਜਾ ਸਕਦੇ ਨੇ।
ਹੂੰ ਹੂੰ ਜੀ
75% ਤੱਕ ਉਹ ਕਰਜ਼ਾ ਮਾਫ ਹੋ ਸਕਦਾ, ਜਿਹੜਾ 25% ਬਚਦਾ ਉਸ ਨੂੰ ਬਿਨਾਂ ਵਿਆਜ ਤੋਂ 5 ਸਾਲਾਂ ਦੀਆਂ ਕਿਸ਼ਤਾਂ ਦੇ ਵਿੱਚ ਬਦਲਿਆ ਜਾ ਸਕਦਾ।
ਜੀ।
ਕਿਸੇ ਵੀ ਭੈਣ ਭਰਾ ਨੂੰ ਜ਼ਿਆਦਾ ਜਾਣਕਾਰੀ ਚਾਹੀਦੀ ਹੈ ਕਰਜ਼ਿਆਂ ਨੂੰ ਮਾਫ ਕਰਾਉਣ ਸੰਬੰਧੀ, ਕ੍ਰੈਡਿਟ ਨੂੰ ਨਵੇਂ ਸਿਰਿਓਂ ਰੀਐਸਟੈਬਲਿਸ਼ ਕਰਨ ਸੰਬੰਧੀ, ਤਾਂ ਉਹ ਭੈਣ ਭਰਾ ਬੇਝਿਜਕ ਸਾਡੇ ਆਫਿਸ ਨਾਲ ਕੰਟੈਕਟ ਕਰ ਸਕਦੇ ਨੇ 416 502 3100 ਨੰਬਰ ਦੇ ਉੱਪਰ। ਅਸੀਂ ਲੀਗਲ ਤਰੀਕੇ ਦੇ ਨਾਲ ਉਹਨਾਂ ਦੀ ਹੈਲਪ ਕਰ ਸਕਦੇ ਹਾਂ, ਉਹਨਾਂ ਨੂੰ ਮੁਸੀਬਤਾਂ ਚੋਂ ਕੱਢਿਆ ਜਾ ਸਕਦਾ ਹੈ, ਨਵੇਂ ਸਿਰਿਓਂ ਫਾਈਨੈਂਸ਼ੀਅਲ ਫਰੈਸ਼ ਸਟਾਰਟ ਲਿਆ ਜਾ ਸਕਦਾ ਜੀ। ਆਫਿਸ ਦਾ ਫੋਨ ਨੰਬਰ 416 502 3100।
ਬਹੁਤ ਬਹੁਤ ਸ਼ੁਕਰੀਆ ਮੇਰੇ ਨਾਲ ਜੁੜਨ ਲਈ ਸਰਦਾਰ ਹੁੰਦਲ ਸਾਹਿਬ, thank you very much.
ਧੰਨਵਾਦ ਜੀ, ਧੰਨਵਾਦ।
ਇਹ ਸਨ ਜਸਵੀਰ ਹੁੰਦਲ ਸਾਹਿਬ। Toronto area new home price have hit the floor, industry group.